ਉਹ ਵੈਰੀਆਂ ਦੀ ਹਿੱਕੀ ਉੱਤੇ ਮਾਰਨਾ ਸੁਹਾਗਾ, ਕਰ ਗਏ ਔਕਾਤ ਨਾਲੋਂ ਕੰਮ ਉਹ ਜ਼ਿਆਦਾ। ਵੈਰੀਆਂ ਦੀ ਹਿੱਕੀ ਉੱਤੇ ਮਾਰਨਾ ਸੁਹਾਗਾ, ਕਰ ਗਏ ਔਕਾਤ ਨਾਲੋਂ ਕੰਮ ਉਹ ਜ਼ਿਆਦਾ। ਜੱਟ ਜਦੋਂ ਆਊ ਉਦੋਂ ਆਊ ਦੱਸ ਕੇ, ਜੱਟ ਜਦੋਂ ਆਊ ਉਦੋਂ ਆਊ ਦੱਸ ਕੇ, ਬੰਬਿਓਂ ਗਲੋਕ ਮੰਗਵਾਲੀ ਜੱਟ ਨੇ। ਉਹ ਕੱਲੇ ਕੱਲੇ ਵੈਰੀ ਦਾ ਮੈਂ ਕਰੂੰਗਾ ਇੰਜਣ, ਹਾਈ ਕੋਟੋਂ ਵੇਲ ਕਰਵਾਲੀ ਜੱਟ ਨੇ। ਕੱਲੇ ਕੱਲੇ ਵੈਰੀ ਦਾ ਮੈਂ ਕਰੂੰਗਾ ਇੰਜਣ, ਹਾਈ ਕੋਟੋਂ ਵੇਲ ਕਰਵਾਲੀ ਜੱਟ ਨੇ। ਉਹ ਇੱਕੀਆਂ ਦੇ ਕੱਤੀ ਭਾਜੀ ਮੋੜ ਦੂਗਾ ਨੱਤ, ਖੇੜੇ ਜੱਟਾਂ ਚੱਕੀ ਹੋਈ ਐ ਵੈਰੀਆਂ ਨੇ ਅੱਤ। ਹੁਣ ਤੱਕ ਰਹੇ ਅਵਤਾਰ ਕੋਲੋਂ ਬਚ, ਉਹਨਾਂ ਨੂੰ ਬਚਾਇਆ ਸੀ ਉਹਨਾਂ ਦੇ ਲੱਕ ਨੇ। ਕੱਲੇ ਕੱਲੇ ਵੈਰੀ ਦਾ ਮੈਂ ਕਰੂੰਗਾ ਇੰਜਣ, ਹਾਈ ਕੋਟੋਂ ਵੇਲ ਕਰਵਾਲੀ ਜੱਟ ਨੇ। ਉਹ ਕੱਲੇ ਕੱਲੇ ਵੈਰੀ ਦਾ ਮੈਂ ਕਰੂੰਗਾ ਇੰਜਣ, ਹਾਈ ਕੋਟੋਂ।